ਅੰਤਰਰਾਸ਼ਟਰੀ ਬਾਡੀ ਬਿਲਡਰ ਵਰਿੰਦਰ ਕੁਮਣ ਨੇ ਇਸ ਦੁਨੀਆ ਨੂੰ ਅਲਵਿਦਾ ਆਖ ਕੇ ਲਿਆ ਅੱਜ ਉਹਨਾਂ ਦੇ ਪਰਿਵਾਰ ਅਤੇ ਉਹਨਾਂ ਦੇ ਸ਼ਹਿਰ ਵਿੱਚ ਸਦਮਾ ਹੈ ਯਾਨੀ ਕਿ ਜਲੰਧਰ ਦੇ ਵਿੱਚ ਅੱਜ ਸੋਗ ਦੀ ਲਹਿਰ ਹੈ ਕਿਉਂਕਿ ਪੰਜਾਬ ਦਾ ਇੱਕ ਵੱਡਾ ਕਲਾਕਾਰ ਅਤੇ ਬਾਡੀ ਬਿਲਡਰ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ ਪਿਛਲੇ ਦਿਨੀ ਰਾਜਵੀਰ ਜਵੰਦਾ ਦਾ ਅੰਤਿਮ ਸੰਸਕਾਰ ਹੋਇਆ ਅਤੇ ਉਸ ਮੌਕੇ ਵੀ ਹਰ ਇੱਕ ਦੀ ਅੱਖ ਨਮ ਹੋਈ ਅੱਜ ਵਰਿੰਦਰ ਕੁਮਣ ਹਰ ਇੱਕ ਦੀ ਅੱਖ ਨਮ ਕਰ ਗਏ ਨੇ ਦੱਸ ਦਈਏ ਕਿ ਵਰਿੰਦਰ ਕੁਮਣ ਇੱਕ ਬਾਡੀ ਬਿਲਡਰ ਤਾਂ ਸੀ ਨਾਲ ਦੀ ਨਾਲ ਉਹ ਇੱਕ ਅਦਾਕਾਰ ਵੀ ਸਨ। ਉਹਨਾਂ ਨੇ ਸਲਮਾਨ ਖਾਨ ਤੱਕ ਨਾਲ ਵੀ ਫਿਲਮਾਂ ਕੀਤੀਆਂ। ਟਾਈਗਰ ਦੇ ਵਿੱਚ ਵੀ ਉਹਨਾਂ ਨੇ ਕੰਮ ਕੀਤਾ। ਸੋ ਵਰਿੰਦਰ ਕੁਮਲ ਦਾ ਪਰਿਵਾਰ ਕਾਫੀ ਭਾਵਕ ਨਜ਼ਰ ਆ ਰਿਹਾ ਹੈ। ਉਹਨਾਂ ਦੀ ਚਾਚੀ ਅਤੇ ਉਹਨਾਂ ਦੇ ਹੋਰ ਸਾਥ ਸੰਬੰਧੀਆਂ ਦਾ ਬਿਆਨ ਵੀ ਸਾਹਮਣੇ ਆਇਆ ਜਿਨ੍ਹਾਂ ਨੇ ਕਿਹਾ ਕਿ ਕੋਈ ਵੀ ਪ੍ਰੋਬਲਮ ਨਹੀਂ ਸੀ। ਆ ਬਿਲਕੁਲ ਠੀਕ ਸੀ ਤੰਦਰੁਸਤ ਸੀ ਛੋਟਾ ਜਿਹਾ ਕੋਈ ਆਪਰੇਸ਼ਨ ਸੀ ਜ਼ਰੂਰ ਕਰਵਾਉਣ ਗਈ ਸੀ ਪਰ ਉਸ ਦੌਰਾਨ ਉਹਨਾਂ ਦੀ ਜਾਨ ਹੈ ਜਿਹੜੀ ਉਹ ਚਲੀ ਗਈ ਕੀ ਕੁਝ ਕਹਿਣਾ ਬਰਿੰਦਰ ਕੁਮਣ ਦੇ ਪਰਿਵਾਰ ਦਾ ਉਹ ਜ਼ਰੂਰ ਸੁਣਦਿਆਂ ਬਸ ਦਰਦੀ ਆ ਮਸਲ ਪੈਣੀ ਜਿੱਦਾਂ ਵੀ ਮੋਢੇ 'ਚ ਦਰਦੀ ਹੋਈ ਉਹਨਾਂ ਦੇ ਹੋਈ ਹਾਂਜੀ ਬਾਕੀ ਤੋਂ ਹੋਰ ਕੁਝ ਨਹੀਂ ਹੋਇਆਗਾ ਬਸ ਜਿੱਦਾਂ ਬੰਨਾ ਪੰਨਾ ਹੀ ਕੋਈ ਇਦਾਂ ਜਾਣਾ ਸੀ ਪਰ ਛੇਰ ਪੱਤਰ ਨੇ ਜਾਣਾ ਸੀ ਜਿੱਦਾਂ ਉਹ ਛਿੜ ਗਿਆ ਔਰ ਹਾਰਟ ਐਟੈਕ ਨਾਲ ਹੋਈ ਹੈ ਪਰਵਾਹ ਇਹ ਗੱਲਬਾਤ ਕੀਤੀ ਡਾਕਟਰ ਕਹਿੰਦੇ ਨੇ ਹਾਰਟ ਐਟੈਕ ਨਾਲ ਡਾਕਟਰ ਨੇ ਤੁਹਾਨੂੰ ਕਹਿਣਾ ਕਿ ਐਟੈਕ ਹੋਇਆ ਅਨਗੇਲੀ ਝੋਗੀ ਡਾਕਟਰਾਂ ਦੇ ਅਨਗੇਲੀ ਨਾ ਹੋਇਆ ਸੋ ਕੁਛ ਹੋਇਆ ਡਾਕਟਰਾਂ ਦੀ ਗੇੜੀ ਨਾ ਹੋਇਆ ਕੁਛ ਨਹੀਂ ਹੋਇਆਗਾ ਤੇ ਹੁਣ ਉੱਥੋਂ ਆ ਰਹੇ ਹਾਂ ਹਾਂਜੀ ਆਂਦੇ ਬਨੇ ਹਾਂਜੀ ਆਂਦੇ ਬਨੇ ਗੱਲਬਾਤ ਹੋਈ ਹੈ ਪਰਵਾਹ ਹਾਂਜੀ ਆਂਦੇ ਬਨੇ ਆਂਦੇ ਬਨੇ ਕੋਣ ਕੋਣ ਨਾਲ ਆਪਣਾ ਜਿਹੜਾ ਉਹਨਾਂ ਦੀ ਕੋਈ ਨਾ ਡੈਡੀ ਨੇ ਉਹਨਾਂ ਦੀ ਵਾਈਫ ਹੈ ਬੱਚੇ ਨੇ ਨਾਲ ਸਾਰੇ ਆਂਦੇ ਬਨੇ ਆਂਦੇ ਬਨੇ ਸਾਰੇ ਆਂਦੇ ਬਨੇ ਬੱਚੇ ਨੇ ਗੱਲ ਬੱਚਾ ਪੁੱਛਿਆ ਵਾਈਫ ਨੂੰ ਪੁੱਛਿਆ ਕੀ ਗੱਲ ਹੋਈ ਸੀ ਕੋਦ ਇੱਥੇ ਸੀ ਵਾਪਸ ਨਾਲ ਅੱਗੇ ਹੀ ਨਹੀਂ ਸੇਰੇ ਬੱਚੇ ਨਾਲ ਬੱਚੇ ਸਕੂਲ ਜਾਣੇ ਬੱਚੇ ਵਾਪਸ ਅੱਗੇ ਹੀ ਨਹੀਂ ਨਾਲ ਪੁਈ ਗਈ ਨਾਲ ਭਾਜੀ ਗਏ ਨਹੀਂ ਹਾਂਜੀ ਇੱਕੋ ਦਮ ਕੀ ਹੋ ਗਿਆ ਇੱਕ ਛੋਟਾ ਜਿਹਾ ਆਪਰੇਟ ਕਰਾਣ ਲਈ ਛੋਟਾ ਉਹ ਹੀ ਤੇ ਹੈਰਾਨ ਹੁੰਨੇ ਆ ਪੀ ਇਹ ਛੋਟਾ ਜਿਹਾ ਆਪਰੇਸ਼ਨ ਇਹ ਮੁੰਡੇ ਦਾ ਤੇ ਨਾ ਵੀ ਡਾਪ ਆਪਰੇਸ਼ਨ ਵੀ ਨਹੀਂ ਹੈਗਾ ਡਾਕਟਰ ਮੈਂ ਇਹ ਤੇ ਇਹੋ ਕਹਿੰਦੇ ਡਾਕਟਰ ਨੇ negligency ਹੋਈ ਡਾਕਟਰ ਨੇ ਕੋਈ ਦਵਾਈ ਵੀ ਜਿੱਦਾਂ ਕੋਈ ਨਚੇ ਦੀ ਚੜਾਈ ਜਿਆਦਾ ਚੜਾਪੀ ਹੈ ਇਹ ਪਤਾ ਉਹਨਾ ਵਾਈਟ ਭਾਈ 8 ਮੀਟ ਬੰਦ ਹੋ ਗਈ ਉਹਦੀ ਜਿਹਦਾ 8 ਮੀਟ ਪਹਿਲਾਂ 8 ਮੀਟ ਬੰਦ ਹੋਈ ਉਹਦੀ ਇਦਾਂ ਬਸ ਇਹੋ ਸਾਨੂੰ ਪਤਾ ਲੱਗਿਆ ਵੀ ਹੁਣ ਆਇਆ ਵੀ 8 ਮੀਟ ਬੰਦ ਹੋ ਗਈ ਉਹਦੀ ਮੋੜ ਕੇ ਬੱਸਾ ਥੋੜੀ ਘੰਟੇ ਬਾਅਦ ਉਹਨੂੰ ਆ ਪਤਾ ਲੱਗਿਆ ਵੀ ਆਹ ਕਹਾਣੀ ਬਣ ਗਈ ਦੇਖੋ ਮੈਨੂੰ ਲੱਗਦਾ ਬਹੁਤ ਵਧੀਆ ਮੁੰਡਾ ਸੀਗਾ ਵੈਜੀਟੇਰੀਅਨ ਸੀਗਾ ਸਪੋਰਟਸ ਨੂੰ ਬਹੁਤ ਪ੍ਰੇਰਿਤ ਕਰਦਾ ਸੀ ਰੂਲ ਮਾਡਲ ਸੀ ਫਿਰ ਮੇਰੀ ਤਾਂ ਕੰਸਿਸਟੈਂਸੀ ਤੋਂ ਵੀ ਸੀ ਔਰ ਮੇਰੇ ਪਿੰਡੀ ਹੁਣ ਇੱਕੋ ਠੀ ਬਣਾ ਰਿਹਾ ਸੀਗਾ ਮਤਲਬ ਬਹੁਤ ਮੈਨੂੰ ਲੱਗਦਾ ਪੋਜ਼ਿਟਿਵ ਇੱਕ ਇਨਸਾਨ ਸੀਗਾ ਜਿਹੜਾ ਰੂਲ ਮਾਡਲ ਸੀ ਯੰਗਸਟਰਸ ਨੇ ਵੀ ਤੇ ਉਹਦਾ ਜਾਣਾ ਸਾਡਾ ਬਹੁਤ ਵੱਡਾ ਨੁਕਸਾਨ ਹੈਗਾ ਪੰਜਾਬ ਦਾ ਨੁਕਸਾਨ ਹੈ ਪੰਜਾਬੀਅਤ ਦਾ ਨੁਕਸਾਨ ਹੈ ਕਿਉਂਕਿ ਹਜੇ ਰਾਜਵੀਰ ਵਾਲੀ ਗੱਲ ਹਜੇ ਕੱਲ ਢੰਡੀ ਹੋਈ ਸੀ ਅੱਜ ਇਹ ਕੋਈ ਕੱਲ ਰਾਤੀ ਸਾਨੂੰ ਇਹ ਤੋਂ ਨੂੰ ਿਲ ਗਿਆ ਪਤਾ ਨਹੀਂ ਹੁਣ ਜੋ ਬਾਕੀ ਪਰਮਾਤਮਾ ਨੂੰ ਮਨਜ਼ੂਰ ਹੋ ਬਸ ਸੀ ਸਰ ਇਹ ਪਰਸੋਂ ਬਹੁਤ ਵਗੇ ਗੁੱਦ ਸੀਗੇ ਪਰਸੋਂ ਤੋਂ ਗਏ ਆ ਕਿ ਇਹਦੀ ਕੋਈ ਫਿਲਮ ਦੀ ਸ਼ੂਟਿੰਗ ਸੀਗੀ ਤੇ ਇਹਨੂੰ ਇਸ ਟਾਈਮ ਫ੍ਰੀ ਟਾਈਮ ਸੀਦਾ ਥੋੜਾ ਹਫਤਾ 10 ਦਿਨ ਤੇ ਇਹ ਕਹਿ ਰਿਹਾ ਸੀ ਕਿ ਮੈਨੂੰ ਪ੍ਰੋਬਲਮ ਕੀਟ ਹੋ ਰਹੀ ਆ ਤੇ ਮੈਂ ਇਸ ਚੀ ਦਾ ਕਲੀਅਰ ਕਰ ਦਵਾਂ ਕਿ ਜਿਹੜੇ ਟ੍ਰੀਟਮੈਂਟ ਕਰਾ ਲਵਾਂ ਤੇ ਇਹਦੇ ਵਾਸਤੇ ਗਿਆ ਸੀਗਾ ਤਾਂ ਅੱਜ ਆਪਰੇਟ ਹੋ ਰਿਹਾ ਸੀ ਇਹਨਾਂ ਦਾ ਤੇ ਆਪਰੇਟ ਤਾਂ ਆਪਰੇਟ ਦੇ ਟਾਈਮ ਦੇ ਵਿੱਚ ਹੀ ਕਹਿੰਦੇ ਵਿੱਚ ਟੈਕ ਆਇਆ ਦੋ ਵਾਰੀ ਤੇ ਬਹੁਤ ਜ਼ਿਆਦਾ ਮਾੜਾ ਕੰਮ ਹੋਇਆ ਸੋਚਿਆ ਨਹੀਂ ਸੋਚ ਤੋਂ ਪਰੇ ਇਹ ਚੀਜ਼ ਹੋਈ ਆ ਤੇ ਪੂਰੇ ਪੰਜਾਬ ਦੀ ਅੱਜ ਦੀ ਡੇਟ 'ਚ ਸ਼ਾਂਤ ਸੀ ਇਹ ਸਾਡਾ ਚਲੋ ਮਹੱਲਾ ਤਾਂ ਹੈਗਾ ਹੀ ਆ ਇਕੱਠੇ ਵੱਡੇ ਹੋਏ ਆ ਆਪਾਂ ਤੇ ਪਰ ਪੂਰੇ ਪੰਜਾਬ ਨੂੰ ਇੱਤੇ ਮਾਨ ਸੀ ਬਿਲਕੁਲ ਪਰ ਉਹਨਾਂ ਨੂੰ ਸੋਚ ਕੇ ਇੰਨਾ ਡੋਖਾ ਰਹਿ ਕੇ ਹਜੇ ਵੀ ਸਾਨੂੰ ਯਕੀਨ ਨਹੀਂ ਹੋ ਰਿਹਾ ਕਿ ਇਹ ਚੀਜ਼ ਸੱਚ ਆ ਕਿ ਝੂਠ ਆ ਸੱਚ ਨਹੀਂ ਹੋਵੇ ਤਾਂ ਵਧੀਆ ਝੂਠ ਹੀ ਹੋਵੇ ਉਹ ਤਾਂ ਠੀਕ ਹੋ ਗਏ ਤੇ ਸਾਡੇ ਕੋਲ ਆ ਰਿਹਾ ਇਹ ਹੀ ਲੱਗ ਰਿਹਾ ਸਾਨੂੰ ਤਾਂ ਇਹ ਵੀ ਬਤਾਇਆ ਜਾ ਰਿਹਾ ਹੈ ਕਿ ਕੋਈ ਇੰਜੈਕਸ਼ਨ ਵਗੈਰਾ ਦਿਆ ਗਿਆ ਜਿਸ ਦੇ ਬਾਅਦ ਅਟੈਕ ਵਗੈਰਾ ਆਏ ਸਰ ਇਸ ਚੀਜ਼ ਬਾਰੇ ਸਾਨੂੰ ਹਜੇ ਪਤਾ ਨਹੀਂ ਉਹ ਜਿਹੜੇ ਨਾਲ ਉੱਤੇ ਹੈਗੇ ਆ ਉਹਨੂੰ ਆਣਗੇ ਤਾਂ ਫਿਰ ਉਸ ਚੀਜ਼ ਦਾ ਸਰ ਕਨਫਰਮ ਹੋਊਗਾ ਇਸ ਚੀਜ਼ ਬਾਰੇ ਸਾਨੂੰ ਇਹ ਨੋਟਿਸ ਸਮੇਂ ਵਿੱਚ ਵਿਰਿੰਦਰ ਸਿੰਘ ਹੁਮਨ ਜੋ ਰਾਜਨੀਤੀ ਕੋ ਲੈ ਕੇ ਵੀ ਸਕਰੀਏ ਹੋਏ تھے انہوں ਨੇ ਕਹਾ ਕਿ ਉਹ ਚੋਣਾਂ ਵੀ ਲੜेंगे ਔਰ ਪੰਜਾਬ ਕੇ ਲਈ ਲੋਕੋ ਕੇ ਲਈ ਕੁਝ ਕਰਨਾ ਚਾਹਤੇ ਬਿਲਕੁਲ ਸਰ ਬਹੁਤ ਜਨੂੰਨ ਸੀ ਉਹਦੇ ਵਿੱਚ ਕਿ ਮੈਂ ਪੰਜਾਬ ਲਈ ਖੁੱਲ ਕੇ ਅੱਗੇ ਆਵਾਂ ਤੇ ਕੁਝ ਆਪਣੇ ਪੰਜਾਬ ਵਾਸਤੇ ਕਰਾਂ ਆਜੋ ਤੇ ਪਰ ਸੋਚਿਆ ਨਹੀਂ ਸਰ ਕਿ ਇਦਾਂ ਦਾ ਕੁਝ ਹੋ ਜੂਗਾ ਲਾਈਫ ਤੋ ਕਿਉਂਕਿ ਬਾਲੀਵੁੱਡ ਸਟਾਰ ਜੋ ਸਲਮਾਨ ਖਾਨ ਹੋਰ ਵੀ ਕਈ ਸਟਾਰੋ ਕੇ ਸਾਥ ਕੰਮ ਕੀਆ ਹੋਣਾ ਜੀ ਸਰ ਲੱਗ ਰਹਾ ਸੀ ਕਿ ਉਨਕੀ ਜੋ ਇੰਜਰੀ ਥੀ ਜਲਦੀ ਠੀਕ ਹੋਣੇ ਵਾਲੀ ਕੋ ਬਿਲਕੁਲ ਸਰ ਉਹਨਾਂ ਨੂੰ ਸਾਨੂੰ ਤੇ ਈ ਸੀ ਕਿ ਚਲੋ ਹਫਤੇ ਦੱਸ ਦਿੰਦਾ ਕੋਈ ਕਹਿੰਦਾ ਮੇਰੇ ਕੋ ਟਾਈਮ ਹੈਗਾ ਉਸ ਤੋਂ ਬਾਅਦ ਮੇਰੀ ਸ਼ੂਟਿੰਗ ਹੈਗੀ ਕੋਈ ਸ਼ਾਇਦ ਸਲਮਾਨ ਖਾਨ ਸਾਹਿਬ ਦੇ ਨਾਲ ਹੀ ਸੀ ਪਰ ਫ੍ਰੀ ਟਾਈਮ ਸੀ ਤੇ ਮੈਂ ਕਹਿੰਦਾ ਅਸੀਂ ਨੂੰ ਪ੍ਰੋਬਲਮ ਕਲੀਅਰ ਕਰ ਲਵਾਂ ਤੇ ਉਸ ਤੋਂ ਬਾਅਦ ਕਲੀਅਰ ਹੋ ਕੇ ਜਾਵਾਂ ਤਾਂ ਵਧੀਆ ਗੁੱਡਾ ਤੇ ਸੋਚਿਆ ਨਹੀਂ ਕਿ ਛੋਟੀ ਜੀ ਪ੍ਰੋਬਲਮ ਨੇ ਢੀ ਵੱਡੀ ਪ੍ਰੋਬਲਮ ਬਣਾ ਕਰ ਦੂਗੀ तो लग रहा है कि बॉलीवुड स्टार आएंगे सरों उम्मीद तो पूरी है कि आंगे जिन्ना नाल काम कर चुका सारे आंगे पंजाब वास्ते बहुत ही है। बहुत ही बड़ा दिन है सबका बहुत ही ऑनर है इंटरनेशनल स्टार जिसने देश का और पंजाब का दुनिया ते नाम किता ਉਹਨਾਂ ਦਾ ਛੋਟਾ ਵੀਰਿੰਦਰ ਘੋਮਣ ਜੀ ਦਾ ਅੱਜ ਅਚਾਨਕ ਦਿਹਾਂਤ ਹੋਇਆ ਹੈ। ਔਰ ਸਾਨੂੰ ਕਿਸੇ ਨੂੰ ਵੀ ਅਜੇ ਤੱਕ ਸਮਝ ਨਹੀਂ ਆ ਰਹੀ ਕਿ ਕੀ ਹੋਇਆ। ਇਹ ਮੰਨਣ ਚ ਨਹੀਂ ਆਦਾ ਕਿ ਬਰਿੰਦਰ ਘੋਮਣ ਅੱਜ ਸਾਡੇ ਵਾਈਟ ਸਾਈਡ ਕਰ ਤੋਂ ਚਲਾ ਗਿਆ। ਉਹ ਇਸ ਦੁੱਖ ਨੂੰ ਇੱਕ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਕਿਉਂਕਿ ਉਹ ਇੱਕ ਇੰਨਾ ਅੱਛਾ ਨੌਜਵਾਨ ਸਾਥੀ ਸੀ। ਜਦੋਂ ਵੀ ਮਿਲਣਾ ਬੜੇ ਪਿਆਰ ਦੇ ਨਾਲ ਉਹ ਆਪਣਾਪਣ ਹਮੇਸ਼ਾ ਹੁੰਦਾ ਸਿਰੇ ਇਸ ਪਰਿਵਾਰ ਦੇ ਨਾਲ ਸਾਡੇ ਪਰਿਵਾਰ ਦਾ ਬਹੁਤ ਪੁਰਾਣਾ 1997 ਤੋਂ ਜੋ ਪਹਿਲੀ ਵਾਰ ਲਿਖਿਆ ਰਹਿਸਾ ਪੋਸਟ ਵਾਲੇ ਇਹਦੇ ਪਿਤਾ ਜੀ ਨਾਲ ਸਾਰੇ ਜਾਣਦੇ ਜਿਹੜੇ ਕਿ ਠੰਦਰ ਹੁੰਦੇ ਜਿਨ੍ਹਾਂ ਨੂੰ ਕਹਿੰਦੇ ਆਪਾਂ ਕੋਲ ਉਸ ਠੰਦਰ ਤੋਂ ਪੋਣਾ ਨਾਲ ਸਨ ਸੰਭਾਲ ਸੀ ਤੇ ਬਾਅਦ ਉਹਨੇ ਬੱਚੇ ਬੰਦਰ ਕੋ ਮੰਜੀ ਉਹ ਵੀ ਲਗਾਤਾਰ ਮਿਲਦੇ ਸੀ ਔਰ ਇਹਨਾਂ ਨੇ ਛੋਟੀ ਉਮਰ ਦੇ ਵਿੱਚ ਮੈਂ ਦੇਖ ਰਿਹਾ ਕਿ ਇਤਨੇ ਯੂਥ ਆ ਸਾਰੇ ਇੱਥੇ ਫੋਟੋ ਸਾਈਡ ਕਰ ਲਾ ਮੇਰਾ ਬੱਚਾ ਸੀ ਯੂਥ ਨੂੰ ਅਨਕੜਸ਼ ਕੀਤਾ ਔਰ ਸਪੋਰਟਸ ਵੱਲ ਲੱਗ ਕੇ ਇੱਥੇ ਵੀ ਉਹਨਾਂ ਦੀ ਜੋ ਅਕੈਡਮੀ ਹੈ ਜਿਹੜਾ ਜਿਮ ਹੈਗਾ ਉੱਥੇ ਰੋਜ਼ ਸੈਂਕੜੇ ਬੱਚੇ ਆਉਂਦੇ ਸਨ ਔਰ ਉਹਨਾਂ ਹਮੇਸ਼ਾ ਹੀ ਯੂਥ ਨੂੰ ਅੱਛੇ ਰਾਹ 'ਤੇ ਲਿਆਇਆ ਸੀ ਔਰ ਅਜੋ ਕਿਸੇ ਨੂੰ ਪ੍ਰੋਸਸ ਹੋ ਨਹੀਂ ਰਿਹਾ ਵਿਸ਼ਵਾਸ ਨਹੀਂ ਹੋ ਰਿਹਾ ਕਿ ਵਿਰਿੰਦਰ ਘੋਮਣੀ ਚਲੇ ਗਏ ਕਿ ਸਾమే ਵੀ ਸਮਝ ਨਹੀਂ ਆ ਰਹੀ ਪਤਾ ਲੱਗ ਰਿਹਾ ਕਿ ਕੀ ਕਾਰਨ ਬਣਿਆ ਸੋ ਇਸ ਕਰਕੇ ਉਹਨਾਂ ਦਾ ਹਮ ਪਰਿਵਾਰਿਕ ਮੈਂਬਰਾਂ ਦੇ ਨਾਲ ਗੱਲ ਹੋਈ ਉਹਨਾਂ ਦੇ ਫਾਦਰ ਸਾਹਿਬ ਨਾਲ ਗੱਲ ਦੇਖੋ ਜੋ ਪਿਤਾ ਜੀ ਉਹਨਾਂ ਦੇ ਨਾਲ ਲੈ ਕੇ ਆ ਰਹੇ ਨੇ ਔਰ ਜੋ ਬੱਚਾ ਵੀਡੀਓ ਤੇ ਦੇ ਰਿਹਾ ਸੀ ਕਿ ਕੋਈ ਉਹਨਾਂ ਨੂੰ ਸ਼ੋਲਡਰ ਚ ਇੰਜਰੀ ਸੀ ਉਹਦੇ ਵਾਸਤੇ ਅੱਜ ਮੈਨੂੰ ਮਿਲੇ ਸਾਥੀ ਰਾਜ ਚ ਕਹਿ ਲਿਆ ਸਵੇਰੇ ਖੁਦ ਗਿਆ ਅੱਜ ਖੁਦ ਵਿਰਾਸਵਰੇ ਉਹਨੇ ਜੋ ਸਾਰਾ ਸਿੰਗਰ ਉਹ ਜਿਰਾ ਸਾਡੇ ਚਲਾ ਗਿਆ ਰਾਜਵੀਰ ਜੀ ਉਹਦੇ ਦੀ ਪੋਸਟ ਪਾਈ ਉਹਨੇ ਸਵੇਰੇ ਆਪਣੇ ਮੈਨੂੰ ਪੋਸਟ ਪਾਈ ਦੁਖਦੀ ਤੇ ਇਸ ਕਰਕੇ ਜਿਆ ਹੈ ਤੋ ਓਏ 22 ਸਵੇਰੇ ਆਪੀ ਤੇ ਦੇਖੋ ਕਿਸੇ ਨੇ ਸੋਚਿਆ ਨਾ ਕਿ ਵੀ ਆਪ ਵੀ ਮਿੰਦਰ ਜੀ ਕੋਲ ਟਾਈਮ ਨਹੀਂ ਹੈ ਪਰ ਮੈਂ ਕੱਲ ਮਿਲਣਾ ਉਹਦੇ ਵੀਡੀਓ ਬੱਚੇ ਨੇ ਦਾ ਜਿਹੜਾ ਹੈਗਾ ਸੀ ਭਰਾ ਦਾ ਬੇਟਾ ਹੋਲਡੇਜ ਬਿਊਰੀਸ ਵਿੱਚ ਸੁਣਿਆ ਆਇਆਗਾ ਪਰ ਮੈਂ ਘਰ ਜਾ ਰਿਹਾ ਹਾਂ ਘਰ ਜਿਹੜਾ ਵੀ ਪਰਿਵਾਰ ਦਾ ਮੈਂ ਮੇਰੇ ਨੂੰ ਮਿਲਾਂਗਾ ਮੈਂ ਔਰ ਵਾਕਈ ਜਿਵੇਂ ਮੈਂ ਬੱਲੇ ਕਿਹਾ ਗਿਆ ਕਿ ਆਜ ਸਾਡੇ ਸਾਥ ਕੋਈ ਮੇਰੇ ਇਲਾਕੇ 'ਚ ਉਹਦਾ ਘਰ ਪੈਂਦਾ ਹੈਗਾ ਔਰ ਰੀਅਲੀ ਮੇਰੇ ਲਈ ਇਹ ਪਰਸਨਲ ਅਫੇਅਰ ਹੈ ਜੋ ਮੇਰਾ ਇੱਕ ਪਰਿਵਾਰਿਕ ਛੋਟਾ ਪਾਈ ਸੀ ਲਗਾਤਾਰ ਉਹ ਹੁਣ ਅਰਬਨ ਸੈਂਟ ਫੇਸ 2 ਤੇ ਰਹ ਰਹੇ ਹਾਂ ਉੱਥੇ ਰਹੋਦੇ ਅਸੀਂ ਅਕਸਰ ਸਵੇਰੇ ਵੀ ਸੈਰ ਵੀ ਕਰਦੇ ਇਸ ਨੂੰ ਰੋਜ਼ ਦੁਪਹਿਰੀ ਮਿਲਦਾ ਵੀ ਤੇ ਸੋ ਬੜੀ ਅੱਛੀ ਸੇਸ ਸੀ ਸੋ ਮੈਂ ਇਹ ਕਿਹਾ ਹੈ ਕਿ ਅੱਜ ਦਾ ਜੋ ਦਿਨ ਹੈ ਬੜਾ ਮਾੜਾ ਦਿਨ ਸਾਡੇ ਵਾਸਤੇ ਸਾਡੇ ਵਾਸਤੇ ਪੰਜਾਬ ਦੇ ਵੀ ਗਲੌਸ ਹੋਇਆ ਹੈ ਬੜਾ ਸਾਡੇ ਵਾਸਤੇ ਹੀ ਹੋਇਆ ਇਹ ਪੰਜਾਬ ਲਈ ਇਹ ਦੇਸ਼ ਲਈ ਨੁਕਸਾਨ ਹੋਇਆ ਕਿ ਉਹ ਬੱਚੇ ਨੇ ਸਾਡੇ ਦੇਸ਼ ਦਾ ਨਾਂ ਦੁਨੀਆ ਤਰ੍ਹਾਂ ਸ਼ਿਕਤ ਕੀਤਾ ਹੁਣ ਤੇ ਫਿਲਮਾਂ ਵਿੱਚ ਵੀ ਆਣਾ ਸ਼ੁਰੂ ਕਰ ਦਿੱਤਾ ਅਗਰ ਜੀ ਕਿਵੇਂ ਦੇਖਦੇ ਹੋ ਕਿ ਕਿੰਨਾ ਤੰਗੜਾ ਪੰਜਾਬ ਨੂੰ ਨਜ਼ਰ ਲੱਗੀ ਹੈ ਕਿਦਿ ਦੇਖੋ ਜੀ ਇੱਦਾਂ ਲੱਗਦਾ ਜਿਵੇਂ ਕਿ ਸਰੇ ਮੱਥੇ ਤੇ ਸਿੰਗੜਤਾ ਸੰਸਕਾਰ ਦਿੱਤੇ ਮਹਾਰਾਜ ਮੀਤ ਦਾ ਅੱਜ ਇਹੇ ਬਾਤ ਹੋਣੀ ਇਹ ਦਿਨ ਦੇ ਤੋਂ ਵੀ